ਕੋਈ ਗੱਲ ਨਹੀਂ।
ਥੱਲੇ ਤਾਂ ਇੱਥੇ ਰੱਖਣੇ ਸੀਗੇ, ਤਾਂ ਕਰਕੇ ਉਹਦਾ ਗੋਦੀ 'ਚ ਬਿਠਾ ਲਈ ਉਹਨਾਂ ਨੇ।
ਚਲੋ, ਚੱਲ ਵੀ ਚੱਲ।
ਚੱਲ, ਚੱਲ, ਚੱਲ। ਚੱਲ ਵੀਰੇ, ਡਰਾਈਵਰ ਵੀਰੇ। ਇੱਧਰ ਆ ਭਰਾ, ਮੈਂ ਤਾਂ। ਚੱਲ, ਚੱਲ। ਆਇਆ ਚੱਲੀਏ।
ਚਲੋ, ਬਸ ਮਨਾ ਕਰਦੇ, ਰਾਜੂ ਕੋਲ। ਰਾਜੂ ਕੋਲ ਹੋਏਗਾ। ਗੋਤਾਖੋਰ ਸਾਰੇ ਇੱਧਰ ਆ ਜਾਓ, ਕਿੱਥੇ ਹੋ?
ਚਲੋ ਬੈਠੋ, ਡਰਾਈਵਰ ਕਿੱਥੇ ਆ?
ਤੁਹਾਡੇ ਕੋਲ ਫੋਨ ਤੁਹਾਡਾ ਹੈਗਾ ਨਾ, ਜਿਹੜਾ ਨੰਬਰ ਦਿੱਤਾ ਸੀਗਾ?
ਸਾਈਡ ਤੋਂ ਵੀ ਸਾਰੇ ਆ ਮੋਟਰਸਾਈਕਲ। ਬੱਚਾ ਡੁੱਬਿਆ, 4 ਸਾਲ ਦਾ ਬੱਚਾ। ਯਾਰ, ਮੋਟਰਸਾਈਕਲ ਜਿਹਦੇ ਨੇ ਸਾਈਡ ਤੇ ਕਰੋ।
ਓ ਯਾਰ, ਮੈਂ ਲਾਈਵ ਕਰ ਲਾ, ਤੂੰ ਚੱਕ ਲੈ, ਚੱਕ, ਸਾਈਡ ਕਰ ਤੂੰ ਯਾਰ, ਇੱਕ ਮਿੰਟ।
ਬੱਚਿਆਂ ਨੂੰ ਸੰਭਾਲਣਾ ਚਾਹੀਦਾ ਹੈ। ਔਰ ਮੈਂ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਾਂਗਾ ਕਿ ਜਲਦੀ ਤੋਂ ਜਲਦੀ ਜਿਹੜੀ ਇਹ ਦੀਵਾਰ ਬਣ ਰਹੀ ਹੈ, ਉਹ ਤਿਆਰ ਕੀਤਾ ਜਾਵੇ, ਕਿਉਂਕਿ ਕੰਮ ਤਾਂ ਸਰਕਾਰ ਕਰ ਰਹੀ ਹੈ, ਕਾਫੀ ਸਪੀਡ ਨਾਲ ਕੰਮ ਚੱਲ ਰਿਹਾ ਹੈ, ਪਰ ਉਨੀ ਸਪੀਡ ਨਹੀਂ ਜਿੰਨੀ ਹੋਣੀ ਚਾਹੀਦੀ ਹੈ। ਸਾਡੀ ਸਰਕਾਰ ਅੱਗੇ ਬੇਨਤੀ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਕੀਤਾ ਜਾਵੇ। ਅਗਰ ਇਹ ਦੀਵਾਰ ਬਣੀ ਹੁੰਦੀ ਬਰਾਬਰ, ਤੇ ਅੱਜ ਇਹ ਦੁਖਦਾਈ ਘਟਨਾ ਜਿਹੜੀ ਹੈ ਨਾ ਵਾਪਰਦੀ।
ਕਿੰਨੀ ਦੇਰ ਹੋ ਗਈ ਇਹ ਘਟਨਾ ਨੂੰ?
ਤਕਰੀਬਨ 5 ਕੁ ਵਜੇ ਦਾ ਦੱਸ ਰਿਹਾ ਵਾਕਿਆ। ਉਸ ਤੋਂ ਬਾਅਦ ਭਾਰਦਵਾਜ ਜੀ ਦੀ ਟੀਮ ਆਈ ਹੈ, ਪੁਲਿਸ ਪ੍ਰਸ਼ਾਸਨ ਆਇਆ, ਬੜੀ ਮੁਸਤੈਦੀ ਨਾਲ ਸਾਰਿਆਂ ਨੇ ਉਹ ਜਲਦੀ ਕਾਰਵਾਈ ਪੂਰੀ ਕੀਤੀ ਹੈ, ਡੈੱਡ ਬੋਡੀ ਬਾਹਰ ਕੱਢਣ ਦੀ।
ਜੀਵਨ, ਕੀ ਮਾਮਲਾ ਹੈਗਾ ਔਰ ਕਿੰਨੇ ਸਾਲ ਦੀ ਬੱਚੀ ਸੀ ਇਹ?
ਸ਼ੰਕਰ ਜੀ, ਦੱਸੋ ਕੀ ਮੈਟਰ, ਤੁਸੀਂ ਆਏ ਕਚਹਿਰੀ ਦੇ?
ਇਹ ਸਾਡਾ ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰਾਂ ਦੀ ਟੀਮ ਹੈ, ਜੋ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਦਿੱਲੀ ਤੱਕ ਆਪਣਾ ਕੰਮ ਕਰਦੀ ਹੈ। ਸੋ ਇਹ ਸ਼ਾਂਤੀ ਨਗਰ ਦਾ ਜਿਹੜਾ ਹੈਗਾ ਪੁਲ ਹੈਗਾ, ਜੇ ਤੁਸੀਂ ਸਰਹੰਦ ਰੋਡ ਤੋਂ ਆਉਂਦੇ ਹੋ ਤਦ ਬੜੀ ਨਦੀ ਪੈਂਦੀ ਹੈ ਰਾਜਪੁਰਾ ਬਾਈਪਾਸ ਨੂੰ, ਜੇ ਰਾਜਪੁਰਾ ਰੋਡ ਤੋਂ ਸਰਹੰਦ ਨੂੰ ਜਾਂਦੇ ਹੋ ਬਾਈਪਾਸ ਤੇ ਤਾਂ ਉਹ ਬੜੀ ਨਦੀ ਪੈਂਦੀ ਹੈ। ਉੱਥੇ ਹੀ ਫਲੋਲੀ ਇੱਕ ਪਿੰਡ ਪੈਂਦਾ ਤੇ ਨਾਲ ਹੀ ਸ਼ਾਂਤੀ ਨਗਰ ਦੇ ਨਾਲ ਹੀ ਹੈ, ਜਿੱਥੇ ਇੱਕ 4 ਸਾਲ ਦੀ ਬੱਚੀ ਸੀਗੀ ਜਿਹੜੀ ਉਹ ਅਚਾਨਕ ਦੋ ਬੱਚੇ ਜਿਹੜੇ ਸੀਗੇ ਉਹ ਨਹਾਉਣ ਵਾਸਤੇ ਬੜੀ ਨਦੀ 'ਚ ਉਤਰੇ ਸੀਗੇ, ਜਿਨ੍ਹਾਂ ਨੇ ਇੱਕ ਬੱਚੇ ਦੀ ਜਿਹੜੀ ਉਹ ਕਮੀਜ਼ ਉੱਪਰ ਵਾਲੀ ਸਾਨੂੰ ਉਹ ਮਿਲੀ ਸੀਗੀ। ਪਰਿਵਾਰ ਨੇ ਜਦੋਂ ਦੇਖਿਆ ਤੇ ਉਹ ਅਚਾਨਕ ਜਦੋਂ ਥੱਲੇ ਉਤਰ ਗਏ ਤੇ ਉਤਰਨ ਤੋਂ ਬਾਅਦ ਉਹ ਬੱਚੀ ਗੰਦਲਾ ਪਾਣੀ ਸੀਗਾ, ਪਾਣੀ ਦੇ ਵਿੱਚ ਕਹਿ ਲਈਏ ਕਿ ਕੈਮੀਕਲ ਬਹੁਤ ਸੀਗਾ ਵਿੱਚ, ਗੋਹਾ, ਡਸਟ ਸਾਰਾ ਕੁਝ ਸੀਗਾ, ਜੋ ਉਹ ਬੜੀ ਨਦੀ ਦੇ ਵਿੱਚ ਉਹ ਬੱਚੀ ਡੁੱਬ ਗਈ, ਜਿਸ ਨੂੰ ਸਾਡੇ ਗੋਤਾਖੋਰ ਓਮ ਪ੍ਰਕਾਸ਼, ਰਮੇਸ਼ ਕੁਮਾਰ, ਮਲਕੀਤ ਸਿੰਘ ਬੱਬਰ, ਸਾਇਦ ਖਾਨ, ਭੀਮ ਚੌਹਾਨ, ਸਾਰੇ ਲਗਭਗ 20 ਗੋਤਾਖੋਰਾਂ ਦੀ ਜਿਹੜੀ ਟੀਮ ਇੱਥੇ ਪਹੁੰਚੀ ਤੇ ਮਿੰਟ 15 ਦੇ ਉਹ ਜਿਹੜੀ ਬੱਚੀ ਦੀ ਡੈੱਡ ਬੋਡੀ ਸੀ ਉਹ ਅਸੀਂ ਰਿਕਵਰ ਕਰਕੇ ਰਜਿੰਦਰਾ ਹਸਪੀਟਲ ਸਿਵਲ ਦੇ ਵਿੱਚ ਭੇਜਤੀ।
ਕੀ ਲੱਗਦਾ ਵੀ ਕੋਈ ਨਹਾਉਣ ਗਈ ਸੀ, ਜਿਵੇਂ ਕੋਈ ਕਿਤੇ ਹੋਰ ਲਵੇ ਘਰ ਸੀਗਾ ਕਿਤੇ ਬਾਹਰ?
ਹਾਂ, ਉਹ ਪ੍ਰਵਾਸੀ ਲੋਕ ਯੂਪੀ ਜਾਂ ਬਿਹਾਰ ਦੇ ਹੋ ਸਕਦੇ ਨੇ, ਜੋ ਇੱਥੇ ਰੈਂਟ ਤੇ ਜਾਂ ਆਪਣਾ ਮਕਾਨ ਹੋ ਸਕਦਾ ਹੈਗਾ। ਉਹ ਬੱਚਾ, ਕਿਉਂਕਿ ਦੇਖੋ ਦੀਵਾਰ ਤੁਸੀਂ ਆਹ ਦੇਖ ਲਓ ਪਿੱਛੇ ਸਾਡੇ ਦੀਵਾਰ ਹੈ, ਉਹ ਦੀਵਾਰ ਨੂੰ ਇੱਕ ਫਾਨ ਕੇ ਜਾਣਾ ਔਰ ਉਸ ਤੋਂ ਥੱਲੇ ਜੇ ਆਪਾਂ ਕਹੀਏ ਵੀ ਵੱਡੇ ਬੰਦਿਆਂ ਤੋਂ ਉਤਰਨਾ ਵੀ ਬਹੁਤ ਮੁਸ਼ਕਿਲ ਦੀ ਗੱਲ ਹੈ, ਪਰ ਉਹ ਕਿਸੇ ਨਾ ਕਿਸੇ ਤਰੀਕੇ ਬੱਚੇ ਜਿਹੜੇ ਅਣਜਾਣਪਣੇ 'ਚ ਕਹਿ ਦਈਏ ਜਾਂ ਬਚਪਨਾ ਕਹਿ ਦਈਏ ਵੀ ਉਹ ਛੋਟੇ ਬੱਚੇ ਉੱਥੇ ਚਲੇ ਗਏ ਔਰ ਕੱਪੜੇ ਉਤਾਰ ਕੇ ਅਚਾਨਕ ਜਿਵੇਂ ਬੜੀ ਨਦੀਆਂ 'ਚ ਯੂਪੀ ਬਿਹਾਰ 'ਚ ਨਹਾਉਂਦੇ ਨੇ, ਇਸ ਤਰ੍ਹਾਂ ਨਹਾਉਣ ਲੱਗੇ ਤੇ ਜਦੋਂ ਅੱਗੇ ਗਹਿਰਾਈ ਬਹੁਤ ਸੀਗੀ, ਡੂੰਘਾ ਸੀਗਾ, ਉਹ ਪਾਣੀ ਘੁਮਾ ਰਿਹਾ ਸੀਗਾ, ਜਿਹਨੂੰ ਆਪਾਂ ਭੌਰੀ ਕਹਿ ਦਿੰਦੇ ਵੀ ਘੁਮਾਉਂਦਾ ਪਾਣੀ, ਉਸ ਟਾਈਪ ਦੇ ਵਿੱਚ ਪਾਣੀ ਸੀਗਾ, ਜੋ ਬੱਚੀ ਪਾਣੀ ਦੀ ਭੇਟ ਚੜ੍ਹ ਗਈ ਅੱਜ।
ਕਿੰਨੇ ਬੱਚੇ ਸੀ? ਇੱਕ ਸੀ ਕਿ ਦੋ ਸੀ?
ਹਾਂ, ਲਗਭਗ ਦੋ ਬੱਚੇ ਸੀਗੇ। ਜਿਹੜਾ ਇੱਕ ਬੱਚਾ ਸੀਗਾ ਉਹ ਪਾਣੀ ਦੇ ਵਿੱਚ ਡੁੱਬ ਗਿਆ, ਜਿਹੜੀ 4 ਸਾਲ ਦੀ ਉਮਰ ਹੈ, ਗੁੜੀਆ ਸੀਗੀ ਛੋਟੀ, ਜਿਹਦੇ ਇੱਕ ਕਹਿ ਦਈਏ ਆਪਾਂ ਨਿੱਕਰ ਅੰਡਰਗਾਰਮੈਂਟਸ ਜਿਹੜਾ ਸੀਗਾ ਉਹੀ ਪਾਇਆ ਸੀ, ਕਮੀਜ਼ ਉਹਦੀ ਬਾਹਰ ਸੀਗੀ। ਪਰ
ਡੈੱਡ ਬੋਡੀ ਰਜਿੰਦਰਾ?
ਡੈੱਡ ਬੋਡੀ ਜਿਹੜੀ ਉਹ ਬੱਚੇ ਦੀ ਮ੍ਰਿਤਕ ਦੇਹ ਉਹ ਰਜਿੰਦਰਾ ਪਟਿਆਲਾ ਦੇ ਸਿਵਲ ਹਸਪੀਟਲ ਦੇ ਵਿੱਚ ਭੇਜਤਾ। ਬਾਕੀ ਸਾਡਾ ਓਮ ਪ੍ਰਕਾਸ਼ ਜਿਹੜਾ ਗੋਤਾਖੋਰ ਗਿਆ ਸੀ, ਉਹ ਦੱਸੂਗਾ ਕੀ ਪੋਜੀਸ਼ਨ ਸੀ, ਕਿਸ ਤਰ੍ਹਾਂ ਅੰਦਰ ਕੰਮ ਸੀ, ਔਰ ਮਲਕੀਤ ਸਿੰਘ ਬੱਬਰ।
ਪ੍ਰਧਾਨ ਨੇ ਬੁਲਾਇਆ ਜੀ, ਸ਼ੰਕਰ ਭਾਰਦਵਾਜ ਜੀ ਨੇ। ਨਾਲ ਦੀ ਨਾਲ ਅਸੀਂ ਵੀ ਮੌਕੇ ਤੇ ਪਹੁੰਚ ਗਏ। ਬਸ ਇਹ ਲਾਓ, ਨਾਲ ਦੀ ਨਾਲ ਓਮ ਪ੍ਰਕਾਸ਼ ਨੇ ਸਭ ਤੋਂ ਪਹਿਲਾਂ ਹੀ ਕੁੜੀ ਕੱਢ ਲਈ ਸੀ।
ਕਿੰਨੇ ਸਾਲ ਦਾ ਬੱਚਾ ਸੀਗਾ?
ਉਹ ਬੱਚੀ 4 ਸਾਲ ਦੀ।
ਕਿਸ ਹਾਲਤ ਸੀਗੀ ਅੰਦਰ ਜਦੋਂ ਕੱਢਿਆ, ਹਾਲਤ ਕੀ ਸੀ ਬੱਚੇ ਦੀ?
ਹਾਲਤ, ਮੈਂ ਥੋੜ੍ਹਾ ਲੇਟ ਆਇਆ ਸੀ, ਉਸ ਤੋਂ ਲੈ ਗਏ ਸੀ, ਮੈਂ ਦੂਰੋਂ ਆਇਆ ਸੀ।
ਮੇਰਾ ਨਾਮ ਜੀ ਓਮ ਪ੍ਰਕਾਸ਼ ਚੌਹਾਨ।
ਉਹ ਕਿਵੇਂ ਕਹੋ ਬੱਚੇ ਦੀ ਕੀ ਹੋਈ ਸੀ?
ਪ੍ਰਧਾਨ ਜੀ ਨੇ ਮੈਨੂੰ 7:30 ਵਜੇ ਕਾਲ ਮਾਰੀ ਜੀ, ਇੱਕ ਘਟਨਾ ਹੋ ਗਈ ਨਦੀ 'ਚ, ਜਲਦੀ ਜਲਦੀ ਪਹੁੰਚ। ਮੈਂ ਫਟਾਫਟ ਆਪਣੇ ਸਿਲੰਡਰ ਚੱਕ ਕੇ ਆਇਆ ਜਦ ਗੋਤਾ ਲਾਇਆ, ਦੇਖਿਆ ਤਾਂ ਪਾਣੀ 'ਚ ਥੋੜ੍ਹਾ ਡੂੰਘਾ ਸੀ, ਡੂੰਘੇ ਕਾਰਨ ਪਾਣੀ ਬਹੁਤ ਗੰਦਾ ਸੀ, ਨੀਚੇ ਦਿਖ ਵੀ ਨਹੀਂ ਰਿਹਾ ਸੀ। ਬਹੁਤ ਮੁਸ਼ਕਿਲ ਲੱਗੀ। ਫਿਰ ਗੋਬਰ ਗੋਹਾ ਅੰਦਰ ਸੀ ਬਹੁਤ ਜ਼ਿਆਦਾ, ਮੌਸਮ ਵੀ ਜਾ ਰਿਹਾ ਸੀ। ਇੰਨੇ ਮੈਂ ਉੱਪਰ ਆਉਣ ਲੱਗਿਆ, ਦੇਖਿਆ ਲੜਕੀ ਨੀਚੇ ਮਿਲ ਗਈ, ਗੁੜੀਆ ਛੋਟੀ ਜੀ। ਮੈਂ ਚੱਕ ਕੇ ਉਹਨੂੰ ਉੱਪਰ ਆ ਗਿਆ, ਮੈਂ ਲੋ ਪ੍ਰਧਾਨ ਜੀ ਮਿਲ ਗਈ। ਪਰ ਪਾਣੀ ਗੰਦਾ ਸਾਡੇ ਅੰਦਰ ਵੀ ਬਹੁਤ ਗਿਆ, ਗੈਸ ਵਾਲਾ ਪਾਣੀ ਸੀ ਸਾਰਾ। ਹਾਂਜੀ, ਲਓ ਬੱਬਰ ਜੀ।